ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਤੁਹਾਡੇ ਵਾਸਤੇ ਝੋਟੀ ਮੋਹਰਾ ਨਸਲ ਦੀ ਸਰਸੇ ਸਹਾਰ ਵਾਲੀ ਬਾਈ ਜੀ ਲੈ ਕੇ ਹਾਜ਼ਰ ਹੋਏ ਆ। ਦੂਜਾ ਸੂਆ ਬਾਈ ਜੀ, ਫਸਟ ਟਾਈਮ ਹੀ ਹੋਇਆ ਸੂਈ ਨੂੰ। ਬਾਕੀ ਦੀ ਬਣਦੀ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਬਾਈ, ਕੀ ਡਿਟੇਲ ਆ ਜੀ ਇਹਦੀ?
ਇਹ ਦੂਜਾ ਸੂਆ ਝੋਟੀ ਸੂਈ ਆ ਬਾਈ।
ਹਾਂਜੀ।
ਸਰਸੇ ਏਰੀਏ ਦੀ ਝੋਟੀ ਆ ਇਹ।
ਹਾਂਜੀ।
ਹਾਂ, ਤੇ ਸੂਈ ਨੂੰ ਵੀਰੇ ਇਹਨੂੰ ਘੰਟਾ ਕੁ ਹੋ ਗਿਆ ਸੂਈ ਨੂੰ।
ਠੀਕ ਹੈ ਜੀ।
ਵੱਧ ਹੀ ਹੋ ਗਿਆ ਨਾ, ਜੇਰ ਜੂਰ ਕੰਪਲੀਟ ਵੈਸੇ ਪੈ ਗਈ ਆ, ਉਹ ਪਈ ਆ ਸਾਈਡ ਤੇ ਰੱਖੀ ਪਈ, ਜੇਰ ਪੈ ਗਈ ਆ।
ਠੀਕ ਹੈ ਜੀ।
ਉਹ ਬੱਠਲ ਭਰਿਆ ਪਿਆ ਜੇਰ ਦਾ।
ਵਿਖਾਈਏ ਜੀ ਜੇਰ ਮਾੜੀ?
ਹਾਂ, ਜੇਰ ਵਿਖਾ ਦੋ ਮਾੜੀ, ਹੋਵੇ ਬੱਠਲ।
ਦਾ ਜੇਰ ਵੀ ਜੇਰ ਆ ਪਈ ਆ, ਸਾਰੀ ਕੰਪਲੀਟ ਆ ਜੇਰ। ਹੋਰ ਤਾਂ ਬਾਈ ਜੀ ਦੇ ਘਰੇ ਪਸ਼ੂ ਨਹੀਂ ਕੋਈ, ਤੇ ਜੇਰ ਜੂਰ ਕੰਪਲੀਟ ਆ। ਹਾਂਜੀ ਬਾਈ ਜੀ, ਜੇਰ ਵਿਖਾਤੀ ਬਾਈਆਂ ਨੂੰ।
ਤੇ 2-3 ਕਿਲੋ ਆਪਣਾ ਬੋਲਾ ਚੋਇਆ ਵਾ ਬਾਈ।
ਠੀਕ ਆ ਜੀ।
ਹਾਂ।
2-3 ਕਿਲੋ ਬੋਲਾ ਬਾਈ ਜੀ ਹੁਣੀ ਕਹਿੰਦੇ।
ਬਾਕੀ ਹਜੇ ਵੀ ਨਹੀਂ ਕਰਮ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ ਵੀਰੇ, ਇੰਨਾ ਤਿਆਰ ਕਰਿਆ ਕਰਮ ਵਾਲੀ।
ਹਾਂਜੀ, ਠੀਕ ਹੈ ਜੀ। ਥਣ ਥੁਣ ਵੀ ਚੰਗਾ ਬਾਈ ਜੀ।
ਬਹੁਤ ਚੰਗਾ ਥਣ ਲੱਗਿਆ।
ਠੀਕ ਹੈ ਜੀ। ਤੇ ਕਿੰਨਾ ਦੁੱਧ ਪਾ ਦੂ ਬਾਈ ਜੀ?
ਦੁੱਧ ਵੀਰੇ ਪਾ ਦੂਗੀ ਵੀਰੇ ਬੜੇ ਆਰਾਮ ਨਾਲ ਵੀਰੇ 15-16 ਕਿਲੋ ਝੋਟੀ ਖੁੱਲਾ।
15-16 ਕਿਲੋ।
ਨਾਰਮਲੀ ਝੋਟੀ ਪਾਊ ਖੁੱਲਾ।
ਠੀਕ ਹੈ, ਜਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ 3-4 ਕਿਲੋ ਬੋਲਾ ਕੱਢਤਾ, ਲੇਵਾ ਹਜੇ ਵੀ ਓਨੇ ਦਾ ਓਨਾ ਹੀ ਆ। ਠੀਕ ਹੈ ਜੀ। ਤੇ ਵਿਖਾ ਦਿਓ ਜੀ, ਤੋਰਾ ਚਾਲ ਚੈੱਕ ਕਰਾ ਦਿਓ ਜੀ। ਦਿੱਤਾ ਹੂੰ ਕੱਟਾ ਹੈ ਨਾ?
ਮਗਰ ਕੱਟਾ ਵੀਰੇ, ਕੱਟਾ ਬਹੁਤ ਚੰਗੇ ਟੀਕੇ ਦਾ।
ਕੱਟਾ ਤਾਂ ਫਿਰ ਟੀਕਾ ਚੰਗਾ ਭਰਾਇਆ ਸੀ ਨਾ। ਕੱਟਾ ਕੱਟੀ ਤਾਂ ਚਲੋ ਕਰਮ ਆ ਜੀ, ਇਹ ਵੀ ਕਿਸੇ ਬੰਦੇ ਨੇ ਨਾਲ ਪਾਲ ਪਲੋਸ ਲਿਆ, ਕਰਮ ਵਾਲਾ ਨਾਲ ਹੀ ਰਲ ਜੂਗਾ।
ਕੱਟੀਆਂ ਨਾਲ ਵੱਧ ਰਹਿੰਦੇ।
ਹਾਂਜੀ ਹਾਂਜੀ, ਕੱਟੀ ਤੇ ਤਾਂ ਸਾਰਾ ਦਲਾਲ ਭਾਲਣਾ ਪੈਂਦਾ, ਵੇਚਣੀ ਆ। ਹਾਂਜੀ ਹਾਂਜੀ। ਲਓ ਬਾਈ ਜੀ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਕਾਲੀ ਸੋਹਣੀ ਕੁੰਡੀ ਝੋਟੀ ਆ, ਕੱਲਾ ਕੱਲਾ ਥਣ ਆ, ਪੂਰੇ ਗੈਪ 'ਚ ਲੱਗੇ ਆ ਥਣ, ਚਾਰ ਹੀ ਆ ਹੱਥੀਂ ਚੁਆਈ ਵਾਲੇ, ਮੋਟੇ ਮੋਟੇ ਥਣ ਆ। ਕਿਸੇ ਵੀਰ ਦੇ ਝੋਟੀ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੋਰ ਚਾਲ ਕਰਮ ਵਾਲੀ ਦੇ ਬਹੁਤ ਸੋਹਣੀ ਆ। ਇਹ ਝੋਟੀ ਅੱਜ ਹੀ ਸੂਈ ਆ, ਜੇਰ ਵੀ ਵਿਖਾਤੀ ਤੁਹਾਨੂੰ, ਪੁੜਾ ਨੀ ਚੱਕਿਆ ਕਰਮ ਵਾਲੀ ਨੇ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਲਓ ਜੀ, ਸਾਈਡਾਂ ਸੂਡਾਂ ਵਧੀਆ ਪਈਆਂ ਬਾਈ ਜੀ, ਕੱਲਾ ਕੱਲਾ ਥਣ ਆ, ਪੂਰੀ ਵਿਰਲ ਵਿੱਥੀ ਆ। ਲੈ ਚਲੋ ਜੀ। ਝੋਟੀ ਬਾਈ ਜੀ ਚੰਗੀ ਸੋਹਣੀ ਸੁਨੱਖੀ ਆ, ਦੁੱਧ ਵਾਕਈ 15-16 ਲੀਟਰ ਪਾਉਣ ਦਾ ਹੱਕ ਆ ਕਰਮ ਵਾਲੀ ਦਾ। ਕਿਸੇ ਵੀਰ ਦੇ ਪਸੰਦ ਆਵੇ ਝੋਟੀ, ਬਾਈ ਜੀ ਨਾਲ ਸੰਪਰਕ ਕਰ ਲਿਓ। ਸੋਹਣੀ ਸੁਨੱਖੀ ਆ, ਕੱਦ ਕਾਠ ਵਾਲੀ ਆ। ਤਾਜ਼ਾ ਸੂਆ ਪਸ਼ੂ ਕੇਰਾਂ ਬਾਈ ਜੀ ਮਾੜਾ ਜਿਹਾ ਫਿੱਕਾ ਜਿਹਾ ਤਾਂ ਜ਼ਰੂਰ ਲੱਗਦਾ, ਆਪਾਂ ਨੂੰ ਵੀ ਪਤਾ ਅਕਸਰ ਕੱਟਾ ਬਹੁਤ ਦਿਨ ਰੋਂਦਾ ਸੀਗਾ। 50 ਕਿਲੋ ਦਾ ਕੱਟੇ ਦਾ weight ਹੀ ਹੋਊਗਾ। ਬੱਠਲ ਭਰਿਆ ਸੁੱਖ ਨਾਲ ਜੇਰ। ਫੇਸ ਕੁਆਲਿਟੀ ਚੈੱਕ ਕਰੋ, ਸਿੰਗੀ ਸੁੰਗੀ ਕਰਮ ਵਾਲੀ ਦੀ ਪੂਰੀ ਸੋਹਣੀ ਆ। ਥਣ ਲੇਵੇ ਦਾ ਤਾਂ ਲੇਖਾ ਹੀ ਕੋਈ ਨਹੀਂਗਾ। ਲਓ ਬਾਈ ਜੀ, ਧਾਰਾਂ ਧੂਰਾਂ ਵੀ ਕਰਾਉਣੀਆਂ ਚੈੱਕ। ਲਓ ਬਾਈ ਜੀ, ਧਾਰਾਂ ਵੀ ਬਾਈ ਜੀ ਨੂੰ ਕਹਿੰਦੇ ਚੈੱਕ ਕਰਾ ਦੂਗਾ ਤੁਹਾਨੂੰ। ਤਸੱਲੀ ਹੈ, ਤਸੱਲੀ ਪਰ। ਲਓ ਬਾਈ ਜੀ, ਚੋਣ ਚੋਆ ਚੈੱਕ ਕਰੋ ਕਰਮ ਵਾਲੀ ਦਾ।
ਧਾਰਾਂ ਧੂਰਾਂ ਬਹੁਤ ਸੋਹਣੀਆਂ, ਮੂਹਰਲੇ ਥਣਾਂ ਦੀ ਚਵਾਈ ਬਾਈ ਕਰੀ ਜਾਂਦੇ ਆ। ਕਿਸੇ ਵੀਰ ਦੇ ਪਸੰਦ ਆਵੇ ਝੋਟੀ, ਸੀਲ ਠੰਡੀ ਆ, ਡਰਦੀ ਡੁਰਦੀ ਭੋਰਾ ਨਹੀਂ ਗੀ। ਨਹੀਂ ਆਮ ਪਸ਼ੂ ਕੈਮਰੇ ਤੋਂ ਡਰਦਾ ਡੁਰਦਾ। ਵੱਡੀ ਗੱਲ ਤਾਂ ਸੀਲ ਠੰਡਾ ਪਸ਼ੂ ਹੋਵੇ ਤੇ ਚੰਗੀ ਗੱਲ ਆ। ਦੁੱਧ ਵਾਲਾ ਸੇਵਾ ਨਾਲ ਲਈ ਲੈਂਦਾ ਬਾਈ ਜੀ, ਸੀਲ ਨਹੀਂ ਕੀਤਾ ਜਾਂਦਾ ਕਿਸੇ ਤਰੀਕੇ ਨਾਲ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ।
ਥਣਾਂ ਨਾ ਕੋਈ ਟੈਨਸ਼ਨ ਮੰਨ ਕੇ ਆਵੇ।
ਥਣਾਂ ਦੀ ਸਾਫ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ ਬਾਈ ਜੀ। ਚੁਆਈ ਚੁਈ ਦੀ ਸੋਹਣੀ ਸਾਫ ਆ, ਵਧੀਆ ਗੋਲ ਧਾਰ ਆ। ਬਸ। ਹਾਂ ਬਾਈ ਜੀ, ਕੀ ਮੁੱਲ ਆ ਜਾਇਜ਼ ਡਿਮਾਂਡ ਜੀ ਇਹਦੀ?
ਮੁੱਲ ਵੀਰੇ 1.10 ਇਹਦਾ।
1.10, ਹੋ ਕਿੰਨੇ ਦੀ ਜਾਊ ਜੀ?
ਬਸ ਮਾਣ ਤਾਣ ਕਰ ਦਾਂਗੇ।
ਮਾਣ ਤਾਨ ਹੋ ਜਾਊ। ਚਲੋ ਠੀਕ ਆ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
8846701402।
ਠੀਕ ਆ ਬਾਈ ਜੀ, ਇੱਕ ਵਾਰੀ ਫਿਰ ਦੱਸ ਦਿਓ ਜੀ।
8846701402।
ਲਓ ਵੀ ਬਾਈ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਝੋਟੀ ਪਸੰਦ ਆਵੇ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਵੀਡੀਓ ਬਾਈ ਸੋਹਣੀ ਲੱਗਿਆ ਕਿ ਸ਼ੇਅਰ, ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।